ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਬਗੀਚੇ ਭਾਜੀ ਕੋਲ ਆਪਾਂ ਆਏ ਆ ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਗਾਵਾਂ ਦਿਖਾਉਣੀਆਂ ਤੇ ਦੋਵੇਂ ਸੂਈਆਂ ਸਵਾਈਆਂ ਤੁਹਾਨੂੰ ਦਿਖਾਉਣੀਆਂ ਵਾ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਬਹੁਤ ਵਧੀਆ, ਕਿਰਪਾ ਮਹਾਰਾਜ ਦੀ ਵੀਰ ਜੀ, ਠੀਕ ਠਾਕ।
ਚਲੋ ਵਧੀਆ, ਕਿਰਪਾ ਚਾਹੀਦੀ ਜੀ।
ਹਾਂਜੀ ਹਾਂਜੀ।
ਤੇ ਨਾਮ ਦੱਸ ਦੇ ਕਰੀ ਆਪਣਾ।
ਨਾਮ ਵੀਰ ਜੀ ਮੇਰਾ ਬਗੀਚਾ ਸਿੰਘ, ਸ਼ਹਿਰ ਆਪਣਾ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ। ਤੇ ਫੋਨ ਨੰਬਰ ਵੀ ਬੋਲ ਦਿਓ ਇੱਕ।
7814024427 ਵੀਰ ਜੀ।
ਠੀਕ ਹੈ, ਤੇ ਅੱਜ ਦੋ ਹੀ ਆ ਫਿਰ?
ਹਾਂਜੀ ਹਾਂਜੀ ਵੀਰ ਜੀ, ਦੋ ਆ।
ਉਧਰ ਵਾਲਾ ਵੇਚ ਗਿਆ ਮਾਲ ਫਿਰ?
ਹਾਂਜੀ ਹਾਂਜੀ, ਵੇਚ ਗਿਆ।
ਠੀਕ ਹੈ, ਤੇ ਸ਼ਹਿਰ ਆਪਣਾ ਅਜਨਾਲੇ ਬਿਲਕੁਲ ਬੱਸ ਸਟੈਂਡ ਦੇ ਲਾਗੇ ਹੀ ਆ ਨਾ ਆਪਣਾ, ਅਜਨਾਲੇ ਵਾਲੇ ਬੱਸ ਸਟੈਂਡ ਦੇ ਲਾਗੇ ਹੀ ਆ।
ਹਾਂਜੀ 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 ਵੀਰ ਜੀ, ਬੱਸ ਸਟੈਂਡ, ਹਾਂਜੀ ਹਾਂਜੀ, ਬੱਸ ਸਟੈਂਡ ਦੇ ਨਾਲ ਹੀ।
ਤੇ ਚਲੋ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਹੀ ਆ ਜਿਹੜੀ। ਬਾਕੀ ਥਣਾਂ ਦਾ ਸਾਈਜ਼ ਗੈਪ ਇਹਦਾ ਆਪਾਂ ਦੇਖ ਸਕਦੇ ਹਾਂ ਚੰਗਾ ਹੈ, ਇੱਕੋ ਜਿਹੇ ਥਣ ਤੇ ਇੱਕੋ ਜਿਹੇ ਗੈਪ ਤੇ ਆ ਜਿਹੜੇ। ਤੇ ਮਗਰ ਇਹਦੇ ਵੱਛੀ ਆ ਗਈ ਵੀਰ ਜੀ?
ਹਾਂਜੀ ਵੀਰ ਜੀ, ਮਗਰ ਵੱਛੀ ਜੀ।
ਕਿੰਨਾ ਚਿਰ ਹੋ ਗਿਆ ਵੀਰ ਜੀ ਸੂਈ ਨੂੰ?
ਵੀਰ ਜੀ, ਅੱਜ ਇਹਨੂੰ ਪੰਜਵਾਂ ਦਿਨ ਜੇ ਸੂਈ ਨੂੰ।
ਅੱਛਾ, ਤੇ ਕਿੰਨਾ ਦੁੱਧ ਤਿਆਰ ਕਰ ਗਈ ਜੀ?
ਹਾਂਜੀ ਵੀਰ ਜੀ, ਇਹ ਪੂਰਾ ਪੱਕਾ ਜਿਹੜਾ 11 ਲੀਟਰ ਹੋਊਗਾ, ਭਾਵੇਂ ਕਹਿਣ ਨੂੰ 12 13 ਕਹੀ ਜਾਈਏ, ਪੱਕਾ ਜਿਹੜਾ ਮਿਲਣ ਵਾਲਾ 11 ਲੀਟਰ ਆ।
11 ਲੀਟਰ ਹੈਗਾ ਪੱਕਾ ਦੁੱਧ।
ਹਾਂਜੀ ਵੀਰ ਜੀ, ਜਿਹੜਾ ਮਿਲ ਲੈਣਾ ਆਪਾਂ ਹੁਣ।
ਕਿੰਨਾ ਕੁ ਚਵਾਈ ਜਾਊਗੀ?
ਵੀਰ ਜੀ, ਇਹ ਆਰਾਮ ਨਾਲ ਕੋਈ 15 ਕੁ ਲੀਟਰ ਆਰਾਮ ਨਾਲ ਚਵਾ ਦਊਗੀ।
ਅੱਛਾ, ਤੇ ਸੂਆ ਕਿੰਨਵਾਂ ਜੀ?
ਹਾਂਜੀ ਹਾਂਜੀ ਵੀਰ ਜੀ। ਸੋ ਵੀਰ ਜੀ, ਪਹਿਲਾ ਛੇ ਦੰਦ ਜੀ, ਘਰ ਚੋਂ ਲਈ ਆਪਾਂ ਤੇ ਪਹਿਲਾਂ।
ਤੋਰ। ਅੱਛਾ
ਠੰਡੀ ਠੁੰਡੀ ਵੀਰ ਜੀ ਬੜੀ ਜੇ, ਭਾਵੇਂ ਇਸ ਤਰ੍ਹਾਂ ਹੀ ਬਹਿ ਜਾਣਾ ਥੱਲੇ ਇਹਦੇ।
ਅੱਛਾ, ਠੀਕ ਆ, ਇਸ ਤਰ੍ਹਾਂ ਹੀ ਕੋਈ ਗੱਲ ਨਹੀਂ ਆ।
ਹਾਂਜੀ, ਕੋਈ ਠੰਡੀ, ਭਾਵੇਂ ਉਹ ਤੇ ਖਿਲਾਰ ਕੇ ਥੱਲੇ ਬਹਿ ਜਾਓ।
ਠੀਕ ਆ, ਤੇ ਦੁੱਧ ਵੀ ਸੰਘਣਾ।
ਹਾਂਜੀ, ਬੜੀ ਠੰਡੀ। ਦੁੱਧ ਵੀ ਵੀਰ ਜੀ ਸੰਘਣਾ, ਕੋਈ ਪਰਵਾਹ ਨਹੀਂ ਗਾਂ ਗਰਮੀ ਗੁਰਮੀ ਦੀ ਇਹਨੂੰ। ਛੇ ਦੰਦ ਜੇ ਮੂੰਹੋਂ।
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਠੰਡੀ ਧੀਰੀ ਵੀਰ ਜੀ ਬੜੀ ਜੇ। ਆ ਵੇਖੋ, ਪਹਿਲਾ ਸੂਆ, ਭਾਵੇਂ ਜਿੱਥੇ ਮਰਜ਼ੀ ਇਹਨੂੰ ਖਿਲਾਰ ਕੇ ਚੋਲੋ ਇਹਨੂੰ।
ਠੀਕ ਆ, ਹਾਂ ਹਾਂ, ਦੇਖ ਸਕਦੇ ਜੀ, ਹੈਗੀ ਠੰਡੀ ਧੀਰੀ ਆ ਜਿਹੜੀ।
ਹਾਂਜੀ, ਭਾਵੇਂ ਰੱਸੀ ਉੱਤੇ ਸੁੱਟ ਕੇ ਬੈਠੇ ਰਹੋ ਇਹਦੇ ਥੱਲੇ। ਠੰਡੀ ਬੜੀ। ਉਹ ਪਹਿਲੇ ਸੂਏ ਸਾਹੀ ਵਾਲੇ ਨੇ ਠੰਡੀਆਂ ਨਹੀਂ ਜਾਂਦੀ, ਜਿਸ ਤਰ੍ਹਾਂ ਜੀ ਇਹਨੂੰ ਮਰਜ਼ੀ ਬਹਿ ਜਾਓ।
ਠੀਕ ਆ, ਸੂਆ ਇਹਦਾ ਪਹਿਲਾ ਹੀ ਆ, ਤੇ ਭਾਵੇਂ ਜਿਸ ਤਰ੍ਹਾਂ ਮਰਜ਼ੀ ਅੱਗਿਓਂ ਦੀ ਬਹਿ ਜਾਓ, ਪਿੱਛੋਂ ਦੀ ਬਹਿ ਜਾਓ, ਲੈ ਜਾਓ ਜੀ।
ਹਾਂਜੀ, ਪਹਿਲਾ ਛੇ ਦੰਦ, ਜਿਸ ਤਰ੍ਹਾਂ ਮਰਜ਼ੀ ਭਾਵੇਂ ਰੱਸੀ ਸੁੱਟ ਕੇ ਵੀ ਉੱਤੇ ਕਰਕੇ ਬਹਿ ਜਾਓ ਥੱਲੇ।
ਹਾਂ, ਦੇਖ ਸਕਦੇ। ਬਾਕੀ ਇਹੋ ਜਿਹੀਆਂ ਗਾਵਾਂ, ਇਹੋ ਜਿਹੀਆਂ ਠੰਡੀਆਂ ਸੀਲ ਥੋੜ੍ਹੀਆਂ ਘੱਟ ਲੱਭਦੀਆਂ ਆਪਾਂ ਨੂੰ। ਲੈ ਜਾਓ ਵੀਰ ਜੀ। ਤੇ ਕਿੰਨਾ ਰੱਖਣਾ ਵੀਰ ਜੀ ਇਹਦਾ ਫਿਰ ਮੁੱਲ ਆਪਾਂ?
ਮੁੱਲ ਵੀਰ ਜੀ ਆਪਾਂ ਨਾ ਇਹਦਾ ਜੈਸ ਨੋ ਹੀ ਕਰਨਾ ਵਾ।
ਜੈਸ ਨੂੰ ਹੀ ਕਰੀਏ ਕਿ?
ਹਾਂਜੀ ਵੀਰ ਜੀ, ਭਾਵੇਂ 45 ਕਰੀ ਜਾਈਏ, ਭਾਵੇਂ 46 ਕਰੀ ਜਾਈਏ।
ਹਾਂਜੀ
ਵੀਰ ਜੀ, ਆਪਾਂ ਜਿਹੜੀ ਦੇ ਦੇਣੀ ਨਾ, ਜਿਹੜੇ 100 ਰੁਪਏ ਛੋਟ ਕਰਨੀ ਆ, ਕਈ ਮੁੜ ਕੇ ਵੀਰ ਜੀ ਵੀਰ ਭਰਾ ਸੌਦਾ ਕਰਨ ਲੱਗ ਪੈਂਦੇ ਆ, ਉਹ ਕਿੰਨਾ ਕਿੰਨਾ ਟਾਈਮ ਖਰਾਬ ਹੋ ਜਾਂਦਾ ਜੀ।
ਹਾਂਜੀ ਹਾਂਜੀ, ਠੀਕ ਆ।
ਜਿਹੜਾ ਲੈਣ ਵਾਲਾ ਉਹ ਰਹਿ ਜਾਂਦਾ ਤੇ ਉਹ ਸਵਾਦ ਸੂਦ ਵਾਲੇ ਫੋਨ ਕਰਦੇ ਰਹੇ।
ਇਹ ਕਿ ਜੈਸ ਨੂੰ ਹੀ ਕਰੀਏ ਕਿ?
ਜੈਸ ਨੋ ਵੀਰ ਜੀ 40,000 ਦੀ ਦੇਣੀ ਹੈ।
ਅੱਛਾ, 40,000 ਦੀ।
ਹਾਂਜੀ, 40,000 ਦੀ। ਉਹਦੇ ਵਿੱਚ ਵੀਰ ਜੀ 1000 ਰੁਪਇਆ ਮਾਨਤਾਨ ਕਰ ਦਾਂਗੇ।
ਠੀਕ।
39 ਦੀ ਜਿਹੜੀ ਜੈਸ ਨੋ ਹੋਈ ਆ, ਉਹ 'ਚ 100 ਰੁਪਏ ਛੋਟ ਹੀ ਹੋਣੀ ਜੇ।
ਅੱਛਾ, ਚਲੋ 200 ਛੋਟ ਕਰ ਦਿਓ।
ਉਹੀ ਵੀਰ ਫੋਨ, ਚਲੋ ਵੀਰ ਜੀ 200 ਕਰ ਦਾਂਗੇ, ਉਹੀ ਵੀਰ ਫੋਨ ਲਾਵੇ ਜਿਹਨੇ ਲੈਣੀ ਹੈ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ ਵੀਰ ਜੀ।
ਤੇ ਹੁਣ ਆ ਗਈ ਦੂਸਰੇ ਨੰਬਰ ਤੇ, ਇਹ ਵੀ ਤਾਜੀ ਸੂਈ ਜਾਪਦੀ ਆ, ਹੈਗੀ ਇਹ ਵੀ ਜਰਸੀ ਕ੍ਰੋਸ ਆ ਤੇ ਚੰਗੇ ਕੱਦ ਕਾਠ ਵਾਲੀ ਆ ਜਿਹੜੀ।
ਹਾਂਜੀ ਹਾਂਜੀ ਵੀਰ ਜੀ।
ਥਣਾਂ ਦਾ ਸਾਈਜ਼ ਗੈਪ ਵੀ ਆਪਾਂ ਦੇਖ ਸਕਦੇ ਚੰਗਾ ਵਾ।
ਤੇ ਮਿਲਕ ਵੇਨ ਵੀ ਚੰਗੀ ਲੱਗੀ, ਦੁੱਧ ਵਾਲੀਆਂ ਨਿਸ਼ਾਨੀਆਂ ਜਿਹੜੀਆਂ ਇਹਦੇ 'ਚ ਚੰਗੀਆਂ ਵਾ। ਬੱਚਾ ਇਹਦੇ ਮਗਰ ਵੱਛਾ ਆ ਗਿਆ ਜੀ?
ਹਾਂਜੀ, ਇਹਦੇ ਮਗਰ ਵੱਛਾ ਆ ਗਿਆ।
ਕਿੰਨਾ ਚਿਰ ਹੋ ਗਿਆ ਵੀਰ ਜੀ ਇਹਨੂੰ ਸੂਈ ਨੂੰ?
ਅੱਜ ਵੀਰ ਜੀ ਚੌਥਾ ਦਿਨ ਜੇ ਸੂਈ ਨੂੰ।
ਅੱਛਾ, ਤੇ ਕਿੰਨਾ ਕੁ ਬੋਲਾ ਤਿਆਰ ਕਰ ਗਈ ਜੀ?
ਹਾਂਜੀ ਹਾਂਜੀ। ਵੀਰ ਜੀ 19 ਲੀਟਰ ਜਿਹੜਾ ਕੋਈ ਵੀਰ ਭਰਾ ਲੀਟਰ ਮਾਰ ਕੇ ਲੈ ਜੇ।
ਤਿਆਰ ਬਿਲਕੁਲ?
ਤਿਆਰ ਤਿਆਰ ਵੀਰ ਜੀ ਤਿਆਰ।
ਕੋ ਦੋ ਟਾਈਮ ਚੋਲੇ, ਤਿੰਨ ਟਾਈਮ ਚ?
ਦੋ ਟਾਈਮ ਚੋਲੇ, ਕੋਈ ਤਿੰਨ ਟਾਈਮ ਚੋਲੇ।
ਅੱਛਾ, ਤੇ ਕਿੰਨਾ ਕੁ ਚਵਾਈ ਜਾਊਗੀ ਇਹ?
ਹਾਂਜੀ ਹਾਂਜੀ। ਵੀਰ ਜੀ ਮੈਂ ਜਿੰਨਾ ਕੋਲ ਲਈ ਉਹਦੇ ਆਂਦੇ ਸੀ 25-26 ਕਿਲੋ ਚੋਇਆ।
ਅੱਛਾ
ਮੈਂ ਨਾ ਵੀ 20-22 ਦੇਈ ਜਾਵੇ ਇੰਨਾ ਹੀ ਬੜਾ।
ਅੱਛਾ,
ਹਾਂਜੀ ਹਾਂਜੀ ਵੀਰ ਜੀ, ਬਾਕੀ ਦਊਗੀ ਇੰਨਾ ਕਿਉਂਕਿ ਹਾਂਜੀ ਹਾਂਜੀ, ਚੌਥੇ ਦਿਨ ਦੀ ਸੂਈ ਥੱਲੇ ਵੀਰ ਜੀ 19 ਲੀਟਰ ਜੇ।
ਹੈਗੇ ਵੀ ਜਰਸੀ ਕ੍ਰੋਸ ਆ। ਠੀਕ ਆ, ਉਹ ਤੇ ਚਲੋ ਇਹਨੇ ਵਧਣਾ ਹੀ ਆ।
ਹਾਂਜੀ ਵੀਰ ਜੀ, ਵਧਣਾ ਹੀ ਹੈ, ਕੋਈ ਆਪਣੇ ਵੀਰ ਭਰਾ ਕੋ ਆਪਣੀ ਸਮਝ ਲਾਵੇ।
ਹਾਂਜੀ, ਤਾਜ਼ਾ ਹੀ ਆ ਬੱਚਾ ਵੀ ਜਿਹੜਾ ਬਿਲਕੁਲ ਹੀ ਅਜੇ ਆ ਦੇਖ ਸਕਦੇ
ਹਾਂਜੀ ਹਾਂਜੀ। ਹਾਂਜੀ ਵੀਰ ਜੀ, ਚੌਥਾ ਦਿਨ ਜੇ ਅਜੇ, ਤੈਨੂੰ ਪਤਾ ਨਾੜੂ ਨੂੰ ਵੀ ਖਾਈ ਜਾਂਦੀਆਂ ਨੇ, ਹੈਗਾ ਉਦਾਂ ਗਿੱਲਾ।
ਖਿੱਚ ਜਾਂਦੀਆਂ ਕਈ ਵਾਰੀ ਨਾੜੂ। ਚਲੋ ਤੋਰੋ ਇੱਕ ਵਾਰੀ ਇਹਨਾਂ ਵੀ। ਇਹ ਆ ਕਿ ਉਤਰਾ ਕੱਦ ਕਾਠ ਚੰਗਾ ਵਾ
ਵੱਡਾ ਵੱਡਾ ਜੀ।
ਤੇ ਗਰਮੀ ਵਾਲੀ ਗਾਂ ਵਾ ਜਿਹੜੀ, ਕੱਦ ਕਾਠ ਪੱਖੋਂ ਜਵਾਨ ਆ ਜਿਹੜੀ। ਹਵਾਨਾ ਗਾਂ ਨੂੰ ਵੀ ਚੰਗਾ ਤੇ ਹਵਾਨਾ ਪਛਾਣ ਨੂੰ ਵੀ ਚੰਗਾ। ਅਜੇ ਕੁਛ ਕੁਛ ਭਲਾ ਵੀ ਹਵਾਨੇ ਤੇ ਹੈਗੀਆਂ ਵਾ।
ਆ ਉਹਨਾਂ ਨਹੀਂ ਗੇਟ ਲੱਗ ਮਾਰ।
ਆਹ ਦੇਖ ਸਕਦੇ ਹਵਾਨਾ ਇਹਦਾ ਵੀ ਪਛਾਣ ਵੀ ਚੰਗਾ ਤੇ ਹਵਾਨਾ ਗਾਂ ਨੂੰ ਵੀ ਚੰਗਾ। ਪ੍ਰੋਪਰ ਹੱਥ ਚ ਆਉਣ ਵਾਲਾ ਥਣ ਆ ਤੇ ਮਿਲਕ ਵੇਨ ਵੀ ਚੰਗੀ ਆ। ਤੇ ਇਹਦਾ ਮੁੱਲ ਫਿਰ ਵੀਰ ਜੀ ਕੀ ਰੱਖਣਾ ਜੀ?
ਇਹਦਾ ਮੁੱਲ ਵੀਰ ਜੀ ਫੋਨ ਤੇ ਕਰਾਂਗੇ।
ਅੱਛਾ, ਇਹਦਾ ਫੋਨ ਤੇ ਕਰ ਲਓਗੇ, ਜਾਇਜ਼ ਹੀ ਰੱਖਣਾ ਇਹਦਾ ਵੀ।
ਹਾਂਜੀ, ਫੋਨ ਤੇ ਕਰਾਂਗੇ। ਆ ਵੀਰ ਜੀ ਜਾਇਜ਼ ਹੀ ਹੈ, ਕੋਈ ਬੈਠ ਦੇ ਹਿਸਾਬ ਨਾਲ ਵੀ ਲਾ ਦੇ ਵੀਰ ਜੀ।
ਠੀਕ ਆ, ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਹਾਂਜੀ ਹਾਂਜੀ। ਹਾਂਜੀ ਹਾਂਜੀ ਵੀਰ, ਜਿਹੜਾ ਵੀ ਵੀਰ ਭਰਾ ਆਪਣੀ ਤਸੱਲੀ ਕਰਕੇ ਖੜੇ ਜਿਹੜਾ।
ਬਾਕੀ ਇਹ ਹੈ ਕਿ ਦੋਵੇਂ ਸੂਈਆਂ ਸਵਾਈਆਂ ਵਾ, ਇੱਥੇ ਆ ਕੇ ਆਪਣੀ ਤਸੱਲੀ ਕਰਕੇ ਵੇਚ ਚਾ ਕੇ ਖੜਨ।
ਹਾਂਜੀ ਜੀ, ਸੂਈਆਂ ਸਵਾਈਆਂ ਆ। ਆ ਇੱਥੇ ਆਣ ਕੇ ਵੀਰ ਜੀ ਆਪਣੀ ਤਸੱਲੀ ਤਸੱਲੀ ਕਰਕੇ ਖੜੇ ਜਿਹੜਾ ਵੀ ਵੀਰ ਭਰਾ।
ਠੀਕ ਹੈ ਜੀ, ਦੋਵੇਂ ਜਿਹੜੀਆਂ ਸੂਈਆਂ ਵਾ ਆਪਣੀ ਸਮਝ ਨਾਲ ਆ ਕੇ ਆਪਣੀ ਮਰਜ਼ੀ ਨਾਲ ਪਸੰਦ ਕਰਕੇ ਖੜੋ ਜੀ।
ਹਾਂਜੀ।
ਪੈਸੇ ਤੁਸੀਂ ਖਰਚਣੇ ਆ, ਜ਼ਿੰਮੇਵਾਰੀ ਵੀ ਤੁਹਾਡੀ, ਆਪਣੀ ਤਸੱਲੀ ਕਰਕੇ ਖੜਨ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।